ਕੇਲੇ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹਨਾਂ ਕੇਲਿਆਂ ਦੇ ਵਿੱਚ ਕਰੋੜਾਂ ਰੁਪਏ ਦੇ ਘੁਟਾਲਾ ਹੋਣ ਦੇ ਜਿਹੜੇ ਦੋਸ਼ ਹੈ ਉਹ ਲਗਾਏ ਗਏ ਨੇ।
ਨੂਰਪੁਰ ਬੇਦੀ ਦੇ ਵਿੱਚ ਚੌਵੀ ਹਜ਼ਾਰ ਕੇਲਾ ਪਰ ਰੋਜ਼ ਵਿਕ ਰਿਹਾ ਹੈ। ਮੈਨੂੰ ਬਹੁਤ ਲੋਕਾਂ ਦੀਆਂ ਸ਼ਿਕਾਇਤਾਂ ਮਿਲੀਆਂ, ਜਿਮ ਵਾਲੇ ਮੁੰਡਿਆਂ ਦੀਆਂ, ਲੋਕਾਂ ਦੀਆਂ, ਕਿ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਬੁੰਗਾ ਸਾਹਿਬ ਨਾਲੋਂ ਤੇ ਭੱਦੀ ਬਲਾਚੌਰ ਨਾਲੋਂ ਨੂਰਪੁਰ ਬੇਦੀ 'ਚ ਵੀਹ ਰੁਪਏ ਕੇਲੇ ਦਰਜਨ ਜ਼ਿਆਦਾ ਮਿਲੇ। ਮੈਂ ਇੱਕ ਇਨਕੁਆਰੀ ਵਿਜੀਲੈਂਸ ਤੋਂ ਵੀ ਮੰਗ ਰਿਹਾ ਮੁੱਖ ਮੰਤਰੀ ਸਾਹਿਬ ਕਿ ਇਹਦੀ ਵਿਜੀਲੈਂਸ ਇਨਕੁਆਰੀ ਕਰਾਈ ਜਾਵੇ। ਮੈਂ ਤੁਹਾਨੂੰ ਉਹੀ ਕਹਿੰਦਾ, ਸਾਢੇ ਤਿੰਨ ਸਾਲ ਵਿੱਚ ਪੰਜ ਕਰੋੜ ਤੇ ਜ਼ਿਆਦਾ ਸਾਡੇ ਨੂਰਪੁਰ ਬੇਦੀ ਦੀਆਂ ਬੀਬੀਆਂ ਭੈਣਾਂ ਦੇ ਤੇ ਨੌਜਵਾਨਾਂ ਦੀ ਜੇਬਾਂ ਤੇ ਡਾਕਾ ਮਾਰਿਆ ਗਿਆ।
Punjab ਦੇ ਵਿੱਚ ਮਾਈਨਿੰਗ ਘੁਟਾਲਾ, ਸ਼ਰਾਬ ਘੁਟਾਲਾ ਤੇ ਹੋਰ ਕਈ ਘੁਟਾਲਿਆਂ ਦਾ ਰੌਲਾ ਤਾਂ ਜ਼ਰੂਰ ਪੈਂਦਾ, ਪਰ ਅੱਜ ਇੱਕ ਨਵੇਂ ਘੁਟਾਲੇ ਦਾ ਰੌਲਾ ਜਿਹੜਾ ਉਹ ਸਾਹਮਣੇ ਆਇਆ ਹੈ। ਉਹ ਘੁਟਾਲਾ ਹੈ ਕੇਲਿਆਂ ਦਾ ਘੁਟਾਲਾ। ਕੇਲੇ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹਨਾਂ ਕੇਲਿਆਂ ਦੇ ਵਿੱਚ ਕਰੋੜਾਂ ਰੁਪਏ ਦੇ ਘੁਟਾਲਾ ਹੋਣ ਦੇ ਜਿਹੜੇ ਦੋਸ਼ ਹੈ ਉਹ ਲਗਾਏ ਗਏ ਨੇ ਤੇ ਇਸ ਦੋਸ਼ਾਂ ਨੂੰ ਲੈ ਕੇ ਇੱਕ ਜਿਹੜੀ ਸ਼ਿਕਾਇਤ ਹੈ ਉਹ ਮੁੱਖ ਮੰਤਰੀ Punjab ਨੂੰ ਵੀ ਇਹ ਸ਼ਿਕਾਇਤ ਜਿਹੜੀ ਉਹ ਭੇਜੀ ਗਈ ਹੈ ਤੇ ਇਸ ਦੇ ਉੱਤੇ ਹੁਣ ਇਨਕੁਆਇਰੀ ਵੀ ਸ਼ੁਰੂ ਹੋਈ ਹੈ। ਇਹ ਇਹ ਸ਼ਿਕਾਇਤ ਭੇਜੀ ਹੈ ਸਾਬਕਾ ਵਿਧਾਇਕ ਨੇ ਮੇਰੇ ਨਾਲ AmarjitSinghSandoa, ਜਿਹੜੇ ਪਹਿਲਾਂ aam aadmi party ਦੇ ਵਿੱਚ ਸਨ ਤੇ ਹੁਣ aam aadmi party ਤੋਂ ਅਸਤੀਫਾ ਦੇ ਕੇ ਬਾਹਰ ਆ ਚੁੱਕੇ ਨੇ। ਇਹਨਾਂ ਨੇ ਇੱਕ ਵੱਡੇ ਦੋਸ਼ ਜਿਹੜੇ ਕੇਲਾ ਘੁਟਾਲੇ ਦੇ ਲਗਾਏ ਨੇ। ਸੰਦੋਆ ਸਾਹਿਬ, ਕੀ ਲੱਗਦਾ, ਦੋਸ਼ ਤਾਂ ਤੁਹਾਡੇ ਇਲਾਕੇ ਦੇ ਵਿੱਚ ਖਾਸ ਤੌਰ ਤੇ ਮਾਈਨਿੰਗ ਦੇ ਵੱਡੇ ਲੱਗਦੇ ਰਹੇ ਆ, ਪਰ ਇਹ ਕੇਲਾ ਘੁਟਾਲਾ ਕਿੱਥੋਂ ਆ ਗਿਆ?
ਬਹੁਤ ਬਹੁਤ ਪੀਟੀਸੀ ਦੇ ਜੱਗੀ ਜੀ ਤੁਹਾਡਾ ਧੰਨਵਾਦ, ਪੀਟੀਸੀ ਦੇ ਵੀ ਚੈਨਲ ਦਾ ਵੀ ਧੰਨਵਾਦ। ਦੇਖੋ, ਅੱਜ ਤਾਈਂ ਅਸੀਂ ਸਾਰੇ ਚਾਰਾ ਘਟਾਲਾ, ਮੈਨਿੰਗ ਘਟਾਲਾ, ਜ਼ਮੀਨ ਘਟਾਲੇ, ਬੜੇ ਘਟਾਲੇ ਸੁਣੇ ਹੋਣੇ ਆ, ਸ਼ਰਾਬ ਘਟਾਲਾ, ਪਰ ਪਹਿਲੀ ਵਾਰ ਜਿਹੜੇ ਗਰੀਬ ਲੋਕਾਂ ਦਾ ਇੱਕ ਫਰੂਟ ਹੈ, ਜਿਹੜੇ ਗਰੀਬ ਲੋਕਾਂ ਹੀ ਦੇ ਵਿੱਚ ਸਾਡੇ ਇੱਕ ਨੂਰਪੁਰ ਬੇਦੀ ਦੇ ਵਿੱਚ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਆਪਣੇ ਪੇਕੀ ਜਾਂਦੀਆਂ, ਆਪਣੀਆਂ ਭੈਣਾਂ ਦੇ ਘਰੇ ਜਾਂਦੀਆਂ, ਆਪਣੇ ਭੂਆ ਦੇ ਘਰੇ ਜਾਂਦੀਆਂ, ਆਪਣੇ ਨਾਨਕੇ ਘਰੇ ਜਾਂਦੀਆਂ, ਉਹ ਕੇਲੇ ਲੈ ਕੇ ਜਾਂਦੀਆਂ। ਨੂਰਪੁਰ ਬੇਦੀ ਦੇ ਵਿੱਚ ਚੌਵੀ ਹਜ਼ਾਰ ਕੇਲਾ ਪਰ ਰੋਜ਼ ਵਿਕ ਰਿਹਾ ਹੈ। ਸਾਡੇ ਜਿਮ ਵਾਲੇ ਮੁੰਡੇ ਵੀ ਬਹੁਤ ਕੇਲੇ ਖਾਂਦੇ ਆ। ਅੱਜ ਕੱਲ੍ਹ ਜਿਮ ਬਹੁਤ ਖੁੱਲ੍ਹੇ ਆ, ਪਹਿਲਾਂ ਤਾਂ ਨਹੀਂ ਹੁੰਦੇ ਜਿਮ, ਹੁਣ ਜ਼ਿਆਦਾ ਹੋ ਗਏ। ਮੈਨੂੰ ਬਹੁਤ ਲੋਕਾਂ ਦੀਆਂ ਸ਼ਿਕਾਇਤਾਂ ਮਿਲੀਆਂ, ਜਿਮ ਵਾਲੇ ਮੁੰਡਿਆਂ ਦੀਆਂ, ਲੋਕਾਂ ਦੀਆਂ, ਕਿ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਬੁੰਗਾ ਸਾਹਿਬ ਨਾਲੋਂ ਤੇ ਭੱਦੀ ਬਲਾਚੌਰ ਨਾਲੋਂ ਨੂਰਪੁਰ ਬੇਦੀ 'ਚ ਵੀਹ ਰੁਪਏ ਕੇਲੇ ਦਰਜਨ ਜ਼ਿਆਦਾ ਮਿਲੇ। ਸਾਡੇ ਨੂਰਪੁਰ ਦੇ ਲੋਕ ਸਵੇਰੇ ਗੱਡੀਆਂ ਲੈ ਕੇ ਜਾਂਦੇ ਐ ਬਲਾਚੌਰ ਆਪਣੀਆਂ ਲੱਕੜੀ ਦੀਆਂ। ਉਹ ਲੋਕ ਵੀ ਕਹਿੰਦੇ ਆ ਵੀ ਜਦੋਂ ਅਸੀਂ ਉੱਥੇ ਆਉਂਦੇ ਆ, ਉੱਥੇ ਜੇ ਉੱਥੇ ਸੱਠ ਰੁਪਏ ਦਾ ਨੂਰਪੁਰ ਅੱਸੀ ਰੁਪਏ ਹੁੰਦਾ ਹੈ, ਜੇ ਅਨੰਦਪੁਰ ਸਾਹਿਬ ਸੱਠ ਰੁਪਏ ਦਾ ਇੱਥੇ ਅੱਸੀ ਰੁਪਏ ਵਿਕਦਾ ਹੈ, ਜੇ ਕੀਰਤਪੁਰ ਸਾਹਿਬ ਸੱਤਰ ਰੁਪਏ ਦਾ ਨੱਬੇ ਰੁਪਏ ਵਿਕਦਾ ਹੈ।
ਅੱਛਾ, ਵੀਹ ਰੁਪਏ ਪਰ ਦਰਜਨ ਦੀ ਜਿਹੜੀ ਰੇਸ਼ੋ ਉਹ ਤੈਅ ਹੈ ਵੀ ਵੱਧ ਵਿਕਣਾ ਇੱਥੇ।
ਹਾਂ, ਮਤਲਬ ਚੌਵੀ ਹਜ਼ਾਰ ਤੋਂ ਜ਼ਿਆਦਾ ਵਿਕਦਾ ਹੋਣਾ, ਵੀਹ ਰੁਪਏ ਦਰਜਨ ਕੇਲੇ ਜ਼ਿਆਦਾ ਵਿਕਦੇ ਸੀ। ਮਤਲਬ ਚਾਲੀ ਹਜ਼ਾਰ ਰੁਪਏ ਦਾ ਰੋਜ਼ ਘਟਾਲਾ ਇਹ ਬੀਬੀਆਂ ਭੈਣਾਂ ਸਾਡੇ ਨੌਜਵਾਨ ਜਿਹੜੇ ਮੁੰਡੇ ਜਿੰਮ ਜਾਂਦੇ ਆ, ਉਹਨਾਂ ਦੀ ਜੇਬ ਤੇ ਡਾਕਾ ਮਾਰਿਆ ਗਿਆ।
ਕੱਲਾ ਇੱਕ ਨੂਰਪੁਰ ਬੇਦੀ ਬਲਾਕ ਹੈ ਜਿੱਥੇ ਚਾਲੀ ਹਜ਼ਾਰ ਦਾ ਤੁਸੀਂ ਕਹਿੰਦੇ ਹੋ ਵੀ ਘਪਲਾ ਰੋਜ਼ ਦਾ।
ਹਾਂ, ਨੂਰਪੁਰ ਬੇਦੀ ਦੇ ਬਲਾਕ ਦੇ ਵਿੱਚ ਕਈ ਅੱਡੇ ਆਉਂਦੇ ਆ, ਜਿੱਦਾਂ ਬਜਰੂੜ ਅੱਡਾ ਆ ਗਿਆ, ਬੈਂਸਾ ਅੱਡਾ ਆ ਗਿਆ, ਝੱਜ ਚੌਂਕ ਅੱਡਾ ਆ ਗਿਆ, ਕਲਮਾ ਆ ਗਿਆ, ਕਾਨਪੁਰ ਖੂਹੀ ਆ ਗਿਆ। ਇਹ ਨੂਰਪੁਰ ਬੇਦੀ ਦੇ ਵਿੱਚ ਪੈਂਦੇ ਸਾਰੇ। ਇੱਥੇ ਇੰਨੇ ਕੇਲੇ ਲੱਗਦੇ ਚੌਵੀ ਹਜ਼ਾਰ। ਜਦੋਂ ਸਾਨੂੰ ਲੋਕਾਂ ਨੇ ਬਹੁਤ ਦੱਸਿਆ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਤੀਹ ਸੱਤ ਨੂੰ ਇੱਕ ਲੈਟਰ ਦੇ ਕੱਢਿਆ ਹੈ ਤੇ ਮੁੱਖ ਮੰਤਰੀ ਸਾਹਿਬ ਨੇ ਉਹਤੇ ਅਮਲ ਕਰਦੇ ਹੋਏ ਇਹਦੀ ਇਨਕੁਆਰੀ ਵੀ ਪ੍ਰਿੰਸੀਪਲ ਸੈਕਟਰੀ ਨੂੰ ਲਾ ਦਿੱਤੀ ਗਈ ਹੈ। ਪਰ ਮੈਂ ਤੁਹਾਡੇ ਮੀਡੀਆ ਰਾਹੀਂ, ਤੁਹਾਡੇ ਜਰੀਏ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਇਨਕੁਆਰੀ ਫੌਰੀ ਤੌਰ ਤੇ ਲਾਤੀ ਹੈ। ਮੈਂ ਇੱਕ ਇਨਕੁਆਰੀ ਵਿਜੀਲੈਂਸ ਤੋਂ ਵੀ ਮੰਗ ਰਿਹਾ ਮੁੱਖ ਮੰਤਰੀ ਸਾਹਿਬ ਕਿ ਇਹਦੀ ਵਿਜੀਲੈਂਸ ਇਨਕੁਆਰੀ ਕਰਾਈ ਜਾਵੇ ਕਿ ਇਸ ਇਸ ਧੰਦੇ ਦੇ ਪਿੱਛੇ ਜਿਹੜਾ ਐਡਾ ਵੱਡਾ ਘਟਾਲਾ ਕਰਿਆ, ਕੇਲਾ ਘਟਾਲਾ, ਇਹਦੇ ਪਿੱਛੇ ਹੈ ਲੋਕ ਕੌਣ?
ਅੱਛਾ, ਇੱਕ ਤਾਂ ਲੋਕ ਤੁਸੀਂ ਕਹਿੰਦੇ ਹੋ ਵੀ ਇਹ ਕੋਈ ਸਿਆਸੀ ਸਰਪ੍ਰਸਤੀ ਦੇ ਨਾਲ ਇਹ ਘਟਾਲਾ ਹੋਇਆ, ਕੌਣ ਲੋਕ ਨੇ?
ਮੈਂ ਤੁਹਾਨੂੰ ਉਹੀ ਕਹਿੰਦਾ, ਸਾਢੇ ਤਿੰਨ ਸਾਲ ਵਿੱਚ ਪੰਜ ਕਰੋੜ ਤੇ ਜ਼ਿਆਦਾ ਸਾਡੇ ਨੂਰਪੁਰ ਬੇਦੀ ਦੀਆਂ ਬੀਬੀਆਂ ਭੈਣਾਂ ਦੇ ਤੇ ਨੌਜਵਾਨਾਂ ਦੀ ਜੇਬਾਂ ਤੇ ਡਾਕਾ ਮਾਰਿਆ ਗਿਆ ਹੈ।
ਅੱਛਾ,
ਸਾਢੇ ਤਿੰਨ ਸਾਲ ਤੋਂ ਗਰੀਬ ਲੋਕਾਂ ਤੇ, ਮਤਲਬ ਗਰੀਬ ਲੋਕ,
ਜਦੋਂ ਜਦੋਂ ਤੋਂ aam aadmi party ਦੀ ਸਰਕਾਰ ਬਣੀ ਹੈ।
ਮੈਂ ਉਹੀ ਕਹਿੰਦਾ ਹੈ, ਗਰੀਬ ਲੋਕਾਂ ਦੇ ਜਿਹੜੇ ਸਾਡੇ ਆਮ ਗਰੀਬ ਸਾਡੇ ਨੂਰਪੁਰ ਬੇਦੀ ਜ਼ਿਆਦਾ ਕਰਕੇ ਇਹੀ ਫਰੂਟ ਵਿਕਦਾ, ਕੇਲੇ ਲੈ ਕੇ ਵੀ ਜਾਂਦੇ ਆ, ਸਾਡਾ ਰਿਵਾਜ ਵੀ ਹੈਗਾ ਇਸ। ਜਦੋਂ ਸਾਡੀਆਂ ਭੂਆ ਵੀ ਆਉਂਦੀਆਂ ਤੀਆਂ, ਸਾਡੇ ਨਾਨਕੇ ਆਉਂਦੇ, ਉਹਨੇ ਕੇਲੇ ਲੈ ਕੇ ਆਣੇ ਆ, ਹੁਣ ਵੀ ਆਉਂਦੇ ਆ, ਸਾਰੇ ਜਾਂਦੇ ਆ। ਇਸ ਕਰਕੇ ਆਮ ਲੋਕਾਂ ਦਾ, ਗਰੀਬ ਲੋਕਾਂ ਦਾ ਫਰੂਟ ਸੀ। ਇਹਦੇ ਵੀ ਲੋਕ ਪਿੱਛੇ ਨਹੀਂ ਹਟੇ ਐ ਵੀ ਚਲੋ ਤੁਸੀਂ ਸ਼ਰਾਬਾਂ 'ਚ ਹਿੱਸੇ ਪਾ ਲਏ ਹੋਗੇ, ਮੈਨੇਜ ਪਾ ਲਏ ਹੋਗੇ, ਇਹ ਖਾਣੇ ਵਾਲੀ ਚੀਜ਼ਾਂ ਤੇ ਨਾ ਹਿੱਸਾ ਪਾਓ। ਇਹਨਾਂ ਲੋਕਾਂ ਨੇ ਹਿੱਸੇ ਪਾ ਲਏ ਆ ਔਰ ਬੜਾ ਘਟਾਲਾ ਹੋਇਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਜਰੀਏ ਫਿਰ ਬੇਨਤੀ ਕਰਦਾ ਕਿ ਇਹਦੀ ਵਿਜੀਲੈਂਸ ਜਾਂਚ ਕਰਾਓ। ਤੁਹਾਡਾ ਧੰਨਵਾਦ ਹੈ, ਤੁਸੀਂ ਇਨਕੁਆਇਰੀ ਕਰਾਤੀ ਮਹਿਕਮੇ ਦੀ, ਤੇ ਇਹਦੀ ਤੇ ਜੋ ਵੀ ਹੈ ਲੋਕਾਂ ਨੂੰ ਪਤਾ ਲੱਗੇ ਇਹਦੇ ਪਿੱਛੇ ਹੈ ਕੌਣ ਲੋਕ।
ਅੱਛਾ ਸੰਧੂ ਸਾਹਿਬ, ਕੀ ਲੱਗਦਾ ਵੀ ਜਿਹੜੇ ਮਾਰਕੀਟ ਕਮੇਟੀ ਦੇ ਅਧਿਕਾਰੀ ਨੇ, ਕੀ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਸੀ ਦਿਖਦੀਆਂ ਵੀ ਇਹ ਵੱਧ ਵਿਕ ਰਿਹਾ, ਜਾਂ ਉਹਨਾਂ ਅਧਿਕਾਰੀਆਂ ਦੀ ਵੀ ਕਿਤੇ ਨਾ ਕਿਤੇ ਤੁਸੀਂ ਸ਼ਮੂਲੀਅਤ ਸਮਝਦੇ ਹੋ ਸਾਰੀ?
ਇੱਥੇ ਲੋਕ ਬਹੁਤ ਡਰਾਏ ਹੋਏ ਤੇ ਸਹਿਮੇ ਹੋਏ ਲੋਕ ਸੀ। ਜਿਸ ਦਿਨ ਤੋਂ ਅਸੀਂ ਥੋੜਾ ਜਿਹਾ ਜੱਗ ਜ਼ਾਹਰ ਵਿਧਾਨ ਸਭਾ ਦੇ ਬਾਹਰ ਕਰਿਆ, ਥੋੜਾ ਜਿਹਾ ਲੋਕ ਕਹਿੰਦੇ, ਮੈਨੂੰ ਹਰ ਲੋਕਾਂ ਦੇ ਬਹੁਤ ਲੋਕਾਂ ਦੇ ਫੋਨ ਆਏ, ਲੋਕਾਂ ਨਾਲ ਰਾਹਤ ਮਹਿਸੂਸ ਕਰੀ ਹੈਗੀ ਹੈ। ਨਹੀਂ ਇੰਨਾ ਡਰਾਇਆ ਹੋਇਆ ਸਿਸਟਮ ਸੀ ਕਿ ਗੱਲ ਛੱਡ ਦਿਓ। ਅਫਸਰ ਸਾਰੇ ਡਰਦੇ ਸੀ, ਸਾਰੇ ਮੁਲਾਜ਼ਮ, ਚਾਹੇ ਤਹਿਸੀਲਦਾਰ ਦਫ਼ਤਰ ਹੋਣ, ਚਾਹੇ ਉਹ ਪੁਲਿਸ ਵਾਲੇ ਹੋਣ, ਵਿਚਾਰੇ ਉਹ ਵੀ ਕਹਿੰਦੇ ਅਸੀਂ ਕਿਆ ਕਰ ਸਕਦੇ ਜੀ। ਮਤਲਬ ਇੰਨਾ ਡੰਡਾ ਚੜਿਆ ਤਾਂ ਹਰ ਮਹਿਕਮੇ 'ਚ।
ਇਹ ਡਰਾਵਾ ਫਿਰ ਇੰਨੀ ਦਹਿਸ਼ਤ ਹੈ ਕਿਹਦੀ ਹੈ?
ਮੈਂ ਉਹੀ ਤਾਂ ਕਹਿੰਦਾ, ਲੋਕਾਂ ਦੀ ਦਹਿਸ਼ਤ ਸੀ, ਇੱਥੇ ਕੋਈ ਅਫਸਰ ਲੱਗਣਾ ਨਹੀਂ ਚਾਹੁੰਦਾ ਇਸ ਹਲਕੇ ਦੇ ਵਿੱਚ। ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ, ਬਾਕੀ ਗੱਲਾਂ ਤੁਹਾਡੀ ਨੈਕਸਟ ਟਾਈਮ ਕਰਾਂਗਾ, ਅੱਜ ਆਪਾਂ ਕੇਲੇ ਕਾਂਡ ਤੇ ਰਹੀਏ ਕਿ ਇਹਦੀ ਇਨਕੁਆਇਰੀ ਕਰਾਓ ਤੇ ਦੋਸ਼ੀਆਂ ਤੇ ਫੜੋ, ਇਹਦੇ ਵਿੱਚ ਕੱਢੋ ਦੋਸ਼ੀ ਹੈ ਕੌਣ ਹੈ ਅਸਲੀ ਦੋਸ਼ੀ।
ਪਰ ਤੁਹਾਡੇ ਸੋਰਸਿਸ ਤੋਂ ਹਜੇ ਤੁਹਾਨੂੰ ਕਿਤੋਂ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੀ ਵੀ ਕੌਣ ਲੋਕ ਨੇ ਇਹਨਾਂ ਦੇ ਪਿੱਛੇ?
ਉਹ ਜਦੋਂ ਮੈਨੂੰ ਬੁਲਾਣਗੇ ਉਹ, ਮੈਂ ਉਹਨਾਂ ਨੂੰ ਦੱਸਾਂਗਾ ਵੀ ਆਹ ਬੰਦਿਆਂ ਨੂੰ ਚੱਕੋ, ਇਹਦਾ ਪਟੇ ਫੇਰੋ, ਤੁਹਾਨੂੰ ਸਾਰਾ ਕੁਝ ਦੱਸ ਦੇਣਗੇ।
ਮਤਲਬ ਤੁਹਾਡੇ ਕੋਲ ਸਾਰੇ ਸਬੂਤ ਤੁਹਾਡੇ ਕੋਲ ਹੈਗੇ ਨੇ?
ਹਾਂ, ਅਸੀਂ ਜ਼ਰੂਰ ਦੱਸਾਂਗੇ ਉਹਨਾਂ ਨੂੰ ਜਦੋਂ ਸਾਨੂੰ ਬੁਲਾਣਗੇ।
ਬਿਲਕੁਲ, ਇਹ ਸਨ Amarjit Singh Sandoa, ਜਿਨ੍ਹਾਂ ਨੇ ਸਾਫ਼ ਤੌਰ ਦੇ ਉੱਤੇ ਦੋਸ਼ ਲਗਾਏ ਨੇ ਵੀ ਇਲਾਕੇ ਦੇ ਵਿੱਚ ਕਰੋੜਾਂ ਰੁਪਏ ਦਾ ਕੇਲਾ ਘੋਟਾਲਾ ਕਾਂਡ ਚੱਲ ਰਿਹਾ ਤੇ ਉਸ ਦੀ ਜਾਂਚ ਜਿਹੜੀ ਆ ਉਹ ਮੁੱਖ ਮੰਤਰੀ ਜੇਕਰ ਵਿਜੀਲੈਂਸ ਤੋਂ ਕਰਵਾਉਣਗੇ ਤਾਂ ਵੱਡੇ ਜਿਹੜੇ ਤੱਥ ਨੇ ਉਹ ਸਾਹਮਣੇ ਆਣਗੇ। ਸਿਆਸੀ ਸਰਪ੍ਰਸਤੀ ਹੋਣ ਦੀ ਵੀ ਗੱਲ Amarjit Singh Sandoa ਹੋਰਾਂ ਨੇ ਕਹੀ ਹੈ ਤੇ ਦੇਖਣਾ ਹੋਵੇਗਾ ਕਿ ਇਸ ਦੀ ਜਾਂਚ ਕਦੋਂ ਮੁਕੰਮਲ ਹੁੰਦੀ ਹੈ ਤੇ ਕਿਹਨਾਂ ਲੋਕਾਂ ਦੇ ਨਾਮ ਇਸ ਕੇਲਾ ਘੋਟਾਲਾ ਦੇ ਵਿੱਚ ਸਾਹਮਣੇ ਆਉਂਦੇ ਨੇ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, Ropar.